ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਾਫੀ ਟਾਈਮ ਬਾਅਦ YouTube ਤੇ ਵੀਡੀਓ ਲੈ ਕੇ ਆ ਰਹੇ ਹਾਂ। ਕਰੋ ਚੈੱਕ ਆਪਣੇ ਚੂਚੇ ਦੀ ਕੁਆਲਿਟੀ। ਬਲੈਕ ਆਸਟਰਲੋਪ ਹੋ ਗਿਆ ਅੱਜ ਆਪਣਾ 7 ਕੁ ਦਿਨਾਂ ਦਾ ਬਲੈਕ ਆਸਟਰਲੋਪ, 5 ਕੁ ਦਿਨਾਂ ਦਾ RIR, 5-6 ਦਿਨਾਂ ਦਾ। ਟੈਂਪਰੇਚਰ ਆਪਾਂ ਕਰਿਆ ਹੋਇਆ ਬਲਬਾਂ ਨਾਲ ਸੈੱਟ, ਚਾਰ ਬਲਬ ਲੱਗੇ ਆ, ਉਹ ਟੈਂਪਰੇਚਰ ਮੀਟਰ 32 33 ਹੋਇਆ ਪਿਆ। ਬਾਕੀ ਵੀਡੀਓ ਪਾਉਣ ਦਾ ਕੋਈ ਮਕਸਦ ਤਾਂ ਹੈ ਨਹੀਂ ਸੀਗਾ, ਵੈਸੇ ਹੀ ਪਾਈ ਆਪਾਂ। ਸੋਚਿਆ ਕਾਫੀ ਟਾਈਮ ਤੋਂ ਆਪਾਂ ਵੀਡੀਓ ਨਹੀਂ ਪਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।